ਸਵੇਰੇ ਸਵੇਰੇ ਪਹੁੰਚ ਗਏ ਬਾਈ ਭਿੰਡੀ ਨੂੰ ਲੈ ਕੇ ਮੋਟਰ ਤੇ। ਓ ਲਿੱਬੜ ਨਾ, ਕੱਲ੍ਹ ਨਲ੍ਹਾਈਆਂ ਵਾਲੇ, ਉੱਠ, ਉੱਥੇ ਬੈਠ। ਤੇ ਬੱਤਖਾਂ ਖੋਲ੍ਹਣੀਆਂ, ਬਲਿਹਾਰ ਵੀਰਾ ਲੈਣ ਗਿਆ ਚਾਬੀ। ਮੈਂ ਕਿਹਾ ਪਾਣੀ ਚੱਲਦਾ ਤਾਜ਼ਾ, ਨਹਾ ਨੂਹ ਲੈਣਗੀਆਂ, ਠੀਕ ਹੈ। ਤੇ ਖੋਲ੍ਹਦੇ ਆਂ ਬੱਤਖਾਂ। ਕਬੂਤਰਾਂ ਦੀ ਉਡਾਈ ਕਰਾਉਣ ਦੀ। ਹਵਾ ਦੇਖ ਲਓ ਹੁਣ ਤੁਸੀਂ ਦੱਸੋ, ਇਹੋ ਜਿਹੀ ਹਵਾ 'ਚ ਕਿਆ ਉਡਾਵੇ ਕਬੂਤਰਾਂ ਨੂੰ ਲੈ। ਤੇ ਕੱਲ੍ਹ ਨੂੰ ਆਪਣੇ ਪਿੰਡ ਬਾਜੀ, ਦੇਖਦੇ ਆਂ ਕੱਲ੍ਹ ਨੂੰ ਕੀ ਬਣਦਾ। ਖੋਲ੍ਹ ਦੇ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ?
ਆਂਡੇ ਪਏ ਦੋ ਅੰਦਰ।
ਵੀਡੀਓ ਬਾਹਲੀ ਘੈਂਟ ਹੋਣ ਵਾਲੀ ਹੈ, ਸਾਰੀ ਵੀਡੀਓ ਦੇਖਿਓ। ਤੇ ਹਾਂ, ਇਹ ਕਿਵੇਂ ਹੋ ਗਿਆ? ਫੇਰ ਦੇਖ ਲੈ ਪੁੱਠੇ ਕੰਮ ਤੇਰੇ। ਚਲੋ, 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 ਚਲੋ।
ਆਂਡੇ ਪਏ ਦੋ ਅੰਦਰ।
ਕਿਹੜੇ? ਛੋਟੀ ਤਾਂ ਉਰੇ ਬੰਦ ਹੁੰਦੀ ਆ।
ਇੱਧਰ ਪਏ ਨੇ, ਅੰਦਰ ਰੱਖ ਦਈਏ।
ਅੱਛਾ, ਅੰਦਰ ਰੱਖ ਦੇ ਤੇ ਇੱਧਰ ਭੇਜ ਦੇ ਇਹਨਾਂ ਨੂੰ ਖਾਲ 'ਚ। ਇੱਧਰ ਨਾ ਜਾਣ, ਇਹ ਗੰਨੇ 'ਚ ਵੜ ਜਾਣਾ ਇਹਨਾਂ ਨੇ। ਚਲੋ, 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 ਚਲੋ। ਹਾਂ, ਇੱਧਰ ਨੂੰ ਭੇਜ ਦੇ। ਆ ਭਿੰਡੀ ਦੇਖ ਕਿਆ ਕਰਦੀ ਹੈ। ਬਲਿਹਾਰ ਵੀਰਾ ਉੱਥੇ ਹੀ ਰਹਿ ਗਿਆ। ਅੱਛਾ, ਚਲੋ ਬਈ, ਲੱਗ ਗਈਆਂ ਇਹ ਵੀ ਘੁੰਮਣ। ਉਹ ਛੱਡਤੀਆਂ ਬਾਹਰ। ਚਲੋ, ਚਲੋ, ਰੇਲ ਬਣ ਜੋ। ਪਹੁੰਚ ਗਏ ਆ ਅੰਦਰ ਬਈ। ਦਾਣੇ ਫਿਰ ਹੁਣ ਭੁੱਖੇ ਤੇ ਇਹ। ਚੱਕ ਦੋ, ਚੱਕ ਦੋ, ਚੱਕ ਦੋ ਕੰਮ ਨੂੰ। ਕਿਹਨੇ? ਕਿੱਥੇ ਦਿਖਾਈਂ ਤਾਂ? ਉਹ ਗੇਟ ਖੁੱਲ੍ਹਾ ਯਾਰ।
ਉਹ ਯਾਰ ਮੈਂ ਪਾਇਆ।
ਕਬੂਤਰ ਵੀ ਖੋਲ੍ਹ ਦੇ। ਅੱਛਾ, ਉਹ ਦੋ ਉਹ ਦਿੱਤੇ ਨੇ ਨਾ।
ਉਹ ਬੈਠਾ ਇੱਕ ਉੱਥੇ ਬੈਠੇ ਆ ਉਹ
ਹਾਂ ਯਾਰ, ਕਿੱਥੇ ਰੱਖ ਲਏ ਇਹਨਾਂ ਨੇ?
ਉਹਦੇ ਖਾਲੇ ਜਿਵੇਂ ਕਾਲੇ ਬੰਦ ਕਰਨੀ ਪਈ ਮਾਰ ਕੇ।
ਉਹ ਉੱਥੇ ਅੰਡਾ ਰੱਖਿਆ ਹੋਇਆ ਹੈ।
ਹਾਂ।
ਉਹਨੂੰ ਕੱਢ ਬਾਹਰ ਕਬੂਤਰ ਨੂੰ। ਇੱਕ ਆਹ ਅੰਡਾ ਦਿੱਤਾ ਹੋਇਆ। ਆਹ ਬੱਚਾ ਬੈਠਾ ਹੈ। ਹੁਣ ਠੀਕ ਠਾਕ ਐ ਕਬੂਤਰ? ਹੈਂ? ਉਹ ਤਾਂ ਠੀਕ ਹੈ ਨਾ? ਆਂਡਾ ਪਿਆ ਹੈ। ਹਾਂ, ਇਹਨੂੰ ਛੱਡ ਇੱਧਰ। ਚੱਲ ਆ ਜਾ, ਲਾ ਲਾ ਗੇਟ। ਪੀਓ, ਪੀਓ ਵੀ ਪਾਣੀ ਐਨ ਤਾਜ਼ਾ ਤਾਜ਼ਾ। ਓਕੇ ਰਿਪੋਰਟਾਂ ਨੇ। ਚੂਚਿਆਂ ਵਾਲੀ ਮੁਰਗੀ ਵੀ ਦੇਖ ਲਈਏ ਭਾਈ। ਹਾਂ ਬਈ ਛੋਟੂ, ਕਾਇਮ ਹੋ? ਹਾਂ, ਵੈਰੀ ਗੁੱਡ, ਵੈਰੀ ਗੁੱਡ। ਪਾਣੀ ਵੀ ਧਰਤਾ। ਠੀਕ ਆ, ਓਕੇ ਰਿਪੋਰਟਾਂ ਨੇ। ਪਹੁੰਚ ਗਏ ਜੀ ਕੋਠੇ ਤੇ। ਕਬੂਤਰਾਂ ਨੂੰ ਦਾਣਾ ਪਾਣੀ ਪਾ ਦਈਏ, ਨਿਬੇੜ ਦਈਏ ਕੰਮ ਇਹਨਾਂ ਦਾ। ਲਓ ਵੀ ਮਿੱਤਰੋ, ਪਾਤੇ ਦਾਣੇ, ਪਾਣੀ ਵੀ ਪਾਤਾ, ਠੀਕ ਆ, ਤਾਜ਼ਾ। ਤੇ ਇਹਨਾਂ ਦਾ ਵੀ ਕੰਮ ਡਨ ਹੈ।
ਤੇ ਇੱਧਰਲਿਆਂ ਨੂੰ ਵੀ ਦਾਣੇ ਵੀ ਪਾਤੇ, ਠੀਕ ਹੈ, ਪਾਣੀ ਵੀ ਪਾਤਾ, ਓਕੇ ਡਨ ਹੈ। ਤੇ ਆਪਣੇ ਪਿੰਡ ਵਾਲੀ ਬਾਜੀ ਬਾਈ ਕੈਂਸਲ ਹੈ ਸ਼ਾਇਦ, ਕਿਉਂਕਿ ਇੱਕ ਦੋ ਜਗ੍ਹਾ ਕਹਿੰਦੇ ਵੀ ਪੁਲਿਸ ਨੇ ਕੈਂਸਲ ਕਰਵਾਤੀਆਂ ਬਾਜੀਆਂ। ਬਾਕੀ ਹੁਣ ਕੁਝ ਕਹਿ ਨਹੀਂ ਸਕਦੇ ਤੇ ਬਾਕੀ ਅਪਡੇਟ ਦਿੰਨੇ ਆ ਤੁਹਾਨੂੰ ਸ਼ਾਮ ਤੱਕ। ਇੰਨੇ ਇਹਨਾਂ ਦਾ ਕੰਮ ਨਿਬੜ ਗਿਆ, ਥੱਲੇ ਮੈਂ ਦਾਣਾ ਪਾਣੀ ਪਾ ਕੇ ਨਿਬੇੜੀਏ ਕੰਮ ਕਾਰ ਜੇ। ਪਹੁੰਚ ਗਏ ਘਰੇ ਬਾਈ, ਐਂਬਰ ਖੜੀ ਐ। ਤੇ ਇੱਧਰ ਵੀ ਕਬੂਤਰਾਂ ਨੂੰ ਦਾਣਾ ਪਾਣੀ ਪਾਤਾ। ਓਕੇ ਰਿਪੋਰਟਾਂ ਬਾਈ, ਧੁੱਪ ਆ ਜਾਂਦੀ ਇਹਨਾਂ ਨੂੰ ਵਿਚਾਰਿਆਂ ਨੂੰ। ਊਂ ਤਾਂ ਚਲੋ ਕਾਇਮ ਨੇ, ਪਰ ਫੇਰ ਵੀ ਯਾਰ ਸਾਹਮਣੇ ਧੁੱਪ ਪੈਂਦੀ ਐ ਇਹਨਾਂ ਦਾ। ਕੱਲ੍ਹ ਨੂੰ ਨਾ ਕਰਦੇ ਆ ਕੋਈ ਜੁਗਾੜ। ਨਿਰਭੈ ਸਿੰਘ ਜੀ ਕਰ ਰਹੇ ਨੇ ਕੰਮ। ਹੈਂ, ਸਟੀਲ ਬਾਡੀ ਤੇਰੀ। ਤੇ ਇੱਧਰਲੇ ਕਬੂਤਰਾਂ ਨੂੰ ਵੀ ਪਾਤਾ। ਬਾਜੀ ਆਪਣੇ ਪਿੰਡ ਦੀ ਕੈਂਸਲ, ਕੁਛ ਇਸ਼ੂ ਕਹਿੰਦੇ ਵੀ, ਜਾਣੀ ਕਿ ਮੈਨੂੰ ਸੁਣਨ 'ਚ ਹੀ ਆਇਆ ਵੀ ਪੁਲਿਸ ਪ੍ਰਸ਼ਾਸਨ ਵੱਲੋਂ ਬਾਜੀਆਂ ਬੂਜੀਆਂ ਤੇ ਹਲੇ ਰੋਕ ਲਾਈ ਆ। ਬਾਕੀ ਮਾਮਲਾ ਮੈਨੂੰ ਪੂਰਾ ਪਤਾ ਨਹੀਂ ਹੈਗਾ, ਜਿੰਨਾ ਕੁ ਆਪਾਂ ਨੂੰ ਪਤਾ ਉਨਾ ਕੁ ਦੱਸਤਾ ਆਪਾਂ ਨੇ। ਤੇ ਬਾਕੀ ਮੈਂ ਪਤਾ ਕਰਕੇ ਸ਼ਾਮ ਤੱਕ ਬਲੌਗ 'ਚ ਪਾਉਂਗਾ। ਬਾਕੀ ਸਾਰਾ ਕੁਝ ਸੈੱਟ ਬੈਠਾ, ਆਂਡੇ ਭੰਨਣੇ ਆ, ਇੱਕ ਇਹਦੇ ਰਹਿ ਗਏ। ਉਹ ਹੁਣ ਮੈਨੂੰ ਪਤਾ ਨਹੀਂ ਕਿਹੜੇ ਕਬੂਤਰ ਨੇ ਰੱਖੇ ਆ ਹਲੇ, ਭੰਨਣੇ ਉਹ ਵੀ ਆ। ਕਿਹਨੇ ਰੱਖ ਲਏ ਇਹ? ਕਿਹੜਾ ਉਹ ਤੂੰ? ਅੱਛਾ, ਠੀਕ ਆ, ਠੀਕ ਆ, ਜਰਦੇ ਜੋੜੇ ਨੇ। ਉਹ ਬੱਚੇ ਪਲ ਗਏ, ਉਹ ਵੀ ਪਲ ਗਏ। ਇਹਦੇ ਇੱਕ ਇੱਕ ਦਿੱਤਾ ਹੋਇਆ ਦਾ ਅੰਡਾ ਇਹਨੇ, ਬਾਕੀ ਭੰਨ ਦੇਣੇ ਆ, ਉਹਦੇ ਵੀ ਭੰਨਣੇ ਆ। ਬਸ ਹੋਰ ਤਾਂ ਕੋਈ ਚੱਕਰ ਨਹੀਂ। ਠੀਕ ਹੈ, ਮੌਜੀ ਦੇਖੋ ਤਾਂ। ਓਕੇ ਰਿਪੋਰਟਾਂ। ਚਲੋ ਬਾਈ। ਹਾਂ ਬਾਈ, ਪਾਣੀ ਵੀ ਹੈਗਾ, ਠੀਕ ਹੈ, ਦਾਣੇ ਵਾਧੂ ਪਏ ਨੇ। ਨਿਰਭੈ ਸਿੰਘ ਜੀ, ਦੇਖ ਤਾਂ ਟਰਕੀ ਦਾ ਕਿਵੇਂ ਆ ਸਿਸਟਮ। ਕੱਢ ਦੇ ਇਹਨੂੰ, ਇਹਨੂੰ ਕੱਢ ਦੇ ਮੁਰਗੀ ਨੂੰ ਬਾਹਰ, ਦੋ ਘੜੀ ਫਿਰ ਲੂਗੀ। ਕੋਈ ਕੁਛ ਨਹੀਂ ਕਹਿੰਦੀ।
ਆ ਲੋਟੀ ਲਾਇਆ।
ਹੈਂ?
ਲਾਇਆ।
ਯਾਰ ਇੱਕੋ ਬੱਚਾ ਕੱਢਿਆ ਹਲੇ, ਹਨਾ? ਨਹੀਂ ਨਹੀਂ, ਖਰਾਬ ਨਹੀਂ ਹੈਗੇ, ਕੱਢੂਗੀ ਜ਼ਰੂਰ।
ਹੌਲੀ ਕੱਢੂ ਇਹ।
ਹਾਂ। ਕੱਢ ਦੇ, ਕੱਢ ਦੇ, ਕੱਢ ਦੇ। ਮਾੜਾ ਤੁਰ ਫਿਰ ਲੂਗੀ। ਉਹ ਦੰਦੀ ਪਾਊ, ਮੈਂ ਦੇਖਿਆ, ਮੇਰੀ ਵੀ ਵੱਢੀ ਤੀ ਕੱਲ੍ਹ। ਓਕਣ ਥੋੜਾ ਨਿਸ਼ਾਨ ਨਹੀਂ ਪਾਉਂਦੀ, ਮੋਟੀ ਜੀ ਤਾਂ ਚੁੰਝ ਐ।
ਚੱਲ ਘੁੰਮ ਲਾ। ਟਰਕੀ ਦਾ ਇੱਕ ਬੱਚਾ ਦਿਖਾਉਣੇ ਆ ਬਾਈ ਜਿਹੜਾ ਨਿਕਲਿਆ, ਆਹ ਬੈਠਾ। ਓਕੇ ਯਾਰ, ਰਿਪੋਰਟ। ये है ਟਰਕੀ का बच्चा। ਬੈਠੂਗੀ ਹੈ ਨਾ? ਰਹਿਣ ਦੇ ਫਿਰ, ਰਹਿਣ ਦੇ। ਓਕੇ, ਓਕੇ, ਕੋਈ ਨਹੀਂ। ਬੈਠਣ ਦੇ ਬਾਊ। ਉਹਨੂੰ ਬੱਚੇ ਨੂੰ ਫੀਡ ਲਿਆ ਕੇ ਪਾਉਣਾ ਮੈਂ। ਪਾਣੀ ਰੱਖ ਦੇ ਬੱਚੇ ਦੇ ਮੂਹਰੇ ਨੂੰ। ਇੱਥੇ ਰੱਖ ਦੇ ਕਿਤੇ। ਹਾਂ, ਇੱਧਰ ਨੂੰ ਹੀ ਰੱਖ ਦੇ। ਓਏ ਮਿੱਤਰੋ, ਮੈਂ ਕਿਹਾ ਚੂਚੇ ਨੂੰ ਫੀਡ ਧਰ ਦਈਏ ਜਿਹੜਾ ਨਿਕਲਿਆ, ਨਾਲੇ ਮੁਰਗੀ ਖਾ ਲੂਗੀ, ਨਾਲੇ ਚੂਚਾ ਖਾ ਲੂਗਾ। ਓਕੇ ਆ। ਆਓ, ਇਹ ਨਲਾਉਣਾ ਨਹੀਂ ਅੱਜ। ਚਲੋ ਠੀਕ ਹੈ। ਬਚੇ ਭਾਊ, ਇਹ ਚ ਪਾ ਕੇ ਆਪਾਂ ਕਰ ਦੇਣੇ ਜਾਲ ਚ ਫੇਰ ਅੱਜ। ਇੱਧਰ ਉਹਦਾ ਆਹੀ ਇੱਕ ਹਰੇ ਪੋਟੇ ਵਾਲਾ, ਦੋ ਉਹ ਨੇ ਛੋਟੇ ਛੋਟੇ। ਗਰਮੀ ਓ ਗਰਮੀ, ਬੱਸ ਕਰਾਈ ਪਈ ਹੈ ਗਰਮੀ ਨੇ ਬਾਈ। ਟੈਂਪਰੇਚਰ 42 ਪਹੁੰਚਿਆ ਪਿਆ, ਕੋਈ ਚਿੜੀ ਪਰੰਦਾ ਵੀ ਨਹੀਂ ਦਿਖ ਰਿਹਾ ਲੈ। ਓਏ ਮਿੱਤਰੋ, ਆਪਾਂ ਜਾ ਰਹੇ ਹਾਂ ਗੁਰਜੰਟ ਉਹਨਾਂ ਦੀ ਚਾਹ ਲੈ ਕੇ, ਨਾ ਚਾਹ ਨਹੀਂ, ਸੌਰੀ, ਨਿੰਬੂ ਪਾਣੀ, ਕਿਉਂਕਿ ਜੀਰੀ ਲਾਉਣ ਲੱਗੇ ਹੋਏ ਆ ਤੇ ਤੁਹਾਨੂੰ ਮਿਲਾਉਣਾ ਗੁਰਜੰਟ ਉਹਨਾਂ ਨਾਲ। ਗਰਮੀਓ ਗਰਮੀ ਹੋਇਆ ਪਿਆ ਕੰਮ। ਪਹੁੰਚ ਗਏ ਆ ਬਾਈ, ਗੁਰਜੰਟ ਸਿੰਘ ਜੀ ਫਿਰਦੇ ਆ, ਆਕਾਸ਼ਦੀਪ ਜਾ ਰਿਹਾ। ਉਧਰ ਭਈਏ ਲਾ ਰਹੇ ਨੇ ਬਾਈ ਜੀਰੀ। ਓਕੇ ਰਿਪੋਰਟਾਂ ਨੇ, 1.5 ਕੁ ਕਿੱਲਾ ਖਿੱਚਿਆ ਹਲੇ। ਬਾਕੀ ਇੱਧਰ ਆਹ ਪਿਆ, ਆਹ ਪਿਆ, ਉਧਰ ਪਿਆ। ਆਹ ਤਾਂ ਹੋਰ ਹੈ, ਤੌੜ ਜਿਹਾ ਛੱਡਿਆ ਇਹ ਤਾਂ ਕਿਸੇ ਦਾ ਹੀ ਹੈ ਤਾਂ। ਉਧਰ ਪਿਆ ਆਪਣਾ, ਓਏ ਹੋਏ ਹੋਏ ਹੋਏ। ਚਲੋ ਪਿਲਾਈਏ ਇਹਨਾਂ ਨੂੰ ਨਿੰਬੂ ਪਾਣੀ, ਕਰੀਏ ਠੰਡੇ। ਮਿੱਤਰੋ, ਕਮੈਂਟ ਬੋਲਦੀ ਹੁਣ। ਸ਼ੌਂਕੀ ਜੱਸ ਸਿਰਾ ਵਲੌਗ, thank you ਵੀਰੇ। ਜੱਸਾ ਡਾਊਨ, ਜਸਵੀਰ ਸਿੰਘ, ਹੈਲੋ ਬਾਈ, ਕੰਗਰੈਟਸ, thank you ਵੀਰੇ। ਅਰਪਨ ਟਵਾਣਾ, ਨਾਈਸ ਵੀਡੀਓ। ਓਏ ਹੋਏ, ਆ ਕੀ ਹੋ ਗਿਆ? ਇੱਕ ਮਿੰਟ, ਮਸ਼ਹੂਰੀ ਆ ਗਈ। ਅਰਪਨ ਟਵਾਣਾ, ਨਾਈਸ ਵੀਡੀਓ, thank you ਵੀਰੇ। ਮਨਤੇਜ ਢਿੱਲੋਂ ਬਾਈ, ਨੀਲੀ ਕਬੂਤਰੀ ਬਹੁਤ ਸੋਹਣਾ ਉੜੀ। ਹਾਂਜੀ ਵੀਰੇ। ਪਾਲਕ, ਨਾਈਸ ਵੀਡੀਓ, thank you ਵੀਰੇ। ਸਵਰਾਜ ਮਾਹੀ, ਅਰਪਨ ਟਵਾਣਾ, ਮੋਹਨ ਸਿੰਘ, ਸੁਰਿੰਦਰ ਭਾਰਦਵਾਜ, ਗੁੱਡ ਸਰ, thank you ਵੀਰੇ। ਫੈਜ਼ਲ, ਨਾਈਸ ਵਲੌਗ ਵੀਰੇ, thank you ਵੀਰੇ। ਸੂਰਜ ਰਿਹਾਨ, ਮਨਜੀਤ ਵੀਰਾ USA ਵਾਲਾ, thank you ਵੀਰੇ। ਸਿੰਘ ਕਲੈਕਸ਼ਨ, ਸਵਾਦ ਆ ਜਾਂਦਾ ਵੇਖ ਕੇ ਬਾਈ, thank you ਵੀਰੇ। ਸ਼ੈਰੀ ਬਾਈ, ਤੁਹਾਡੇ ਕੋਈ ਬਾਬਾ ਮਹਿਰਾ ਹੈਗਾ, ਉਹਨਾਂ ਦੀ ਆਪਾਂ ਜੌਂਸਰੀ ਕਬੂਤਰੀ ਫੜੀ ਹੈ ਵੀਰੇ, ਠੱਲ ਪਾਈ ਹੋਈ ਹੈ। ਬਾਬਾ ਮਹਿਰਾ ਵੀਰੇ ਪਤਾ ਕਰਨਾ ਪੈਣਾ ਹੁਣ, ਛੋਟਾ ਨਾਮ ਨਹੀਂ ਪਤਾ ਮੈਨੂੰ। ਪਾਲਮ ਵੀਰ, ਜੰਟੀ ਵੀਰੇ ਤੋਂ ਪੁੱਛਿਓ ਕਿਵੇਂ ਦਾ ਲੱਗਿਆ ਸ਼ੋਕਰਾਂ ਦੇ ਆਕਾਸ਼ਦੀਪ ਤੋਂ। ਓਕੇ ਓਕੇ ਵੀਰੇ। ਜਸਪ੍ਰੀਤ ਟਵਾਣਾ ਵੀਰੇ, ਮਨਪ੍ਰੀਤ ਨੂੰ ਹੁਣ ਸ਼ੌਂਕ ਨਹੀਂ ਕਰਨਾ? ਕਰਨਾ, ਕਰਨਾ ਵੀਰੇ। ਲਵੀ ਮਲੇਰਕੋਟਲਾ ਬਾਈ, ਡੀਵਾਰਮਿੰਗ ਕਰਦੇ ਇਹਨਾਂ ਦੀ ਹੁਣ, ਬਹੁਤ ਟਾਈਮ ਹੋ ਗਿਆ। ਹਾਂਜੀ ਵੀਰੇ, ਇੱਕ ਅੱਧੇ ਦਿਨ ਚ ਦੇਖਦੇ ਆਂ।
ਸ਼ੌਂਕੀ ਜੱਟ ਕਿਆ ਲੱਗਦਾ ਹੈ ਆਪਕੋ? ਮੋਹਨ ਸਿੰਘ ਸੈਣੀ ਲਵਦੀਪ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਤੇ ਬਾਜੀ ਦਾ ਤਾਂ ਕੰਮ ਕੈਂਸਲ ਹੋ ਗਿਆ ਵੀਰੇ, ਬਾਕੀ ਚਲੋ ਦੇਖਦੇ ਹਾਂ ਕੀ ਬਣਦਾ। ਮਿਲਦੇ ਹਾਂ ਅਗਲੀ ਵੀਡੀਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਮੇਰਾ ਵੀਰ, ਸ਼ੇਅਰ ਜ਼ਰੂਰ ਕਰ ਦਿਓ।